ਸਰ, ਕੀ ਨਾਮ ਹੈ? ਅੱਜ ਮੈਡਮ ਆਏ ਸੀਗੇ, ਕੀ ਵਿਚਾਰਾਂ ਹੋਈਆਂ ਜੀ?
ਮੈਂ ਬਾਬਾ ਦੀਪ ਸਿੰਘ ਨਗਰ ਤੋਂ ਪਿੱਛੇ 15 ਸਾਲ ਤੋਂ ਸਰਪੰਚ ਹਾਂ ਲਾਲ ਸਿੰਘ। ਪਿੰਡ ਦੀ ਪੂਰੀ ਸੇਵਾ ਕੀਤੀ ਹੈ ਔਰ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਰਹਿੰਦੇ ਆ ਬਹੁਤ ਪਿੰਡ ਦਾ ਵਿਕਾਸ ਕਰਾਇਆ। ਅੱਜ ਵੀ ਬੀਬਾ ਜੀ ਨੂੰ ਸਾਨੂੰ ਇੱਥੇ ਆਇਆ ਟਾਈਮ ਮੰਗਿਆ ਸੀ, ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਨੂੰ ਟਾਈਮ ਦਿੱਤਾ ਵੀ ਤੁਹਾਡੇ ਜ਼ਰੂਰ ਪਿੰਡ ਹੋ ਕੇ ਜਾਵਾਂਗੇ। ਤੇ ਹਾਲੇ ਵੜਿੰਗ ਸਾਹਿਬ ਦਾ ਵੀ ਆਸ ਹੈਗੀ ਆ ਵੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਉਹ ਵੀ ਸਾਡੇ ਜ਼ਰੂਰ ਹੋ ਕੇ ਜਾਣਗੇ। ਜੋ ਕੁਛ ਕੰਮ ਅਧੂਰੇ ਆ, ਉਹਨਾਂ ਦੀ ਅਸੀਂ ਮੰਗ ਰੱਖੀ ਆ। ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਪਹਿਲੀ ਗ੍ਰਾਂਟ ਉਹਨਾਂ ਨੂੰ ਕਿਸ਼ਤ ਆਈ ਆ ਵੀ ਉਹਦੇ ਵਿੱਚੋਂ ਤੁਹਾਨੂੰ ਜਿੰਨਾ ਵੀ ਫੰਡ ਹੋਊਗਾ ਵੱਧ ਤੋਂ ਵੱਧ ਕਰਕੇ ਦੇਵਾਂਗੇ।
ਕੀ ਰਹਿੰਦੇ ਵਿਕਾਸ ਕੰਮ ਕੀ ਹੈ?
ਕਾ ਸਾਡੇ ਪਾਈਪਾਂ ਲਈਆਂ ਪਈਆਂ ਜੀ, ਪਾਣੀ ਵਾਲੇ ਟਿਊਬਵੈੱਲ ਦਾ ਕੰਮ ਰਹਿੰਦਾ, ਉਹ ਟਿਊਬਵੈੱਲ ਲੱਗ ਗਿਆ, 7 ਲੱਖ ਦੀ ਗ੍ਰਾਂਟ ਨਾਲ ਪਹਿਲਾਂ ਲਵਾਇਆ ਸੀ ਤੇ ਉਹਦੀਆਂ ਪਾਈਪਾਂ ਵੀ ਖਰੀਦੀਆਂ ਪਈਆਂ। ਜੇ ਪੰਚਾਇਤਾਂ ਨਾ ਸਰਕਾਰ ਭੰਗ ਕਰਦੀ, ਹੁਣ ਸਾਲ ਤੋਂ ਪੰਚਾਇਤਾਂ ਭੰਗ ਕੀਤੀਆਂ, ਹੁਣ ਤੱਕ ਤਾਂ ਸਾਡੇ ਪਿੰਡ ਦੇ ਵਿੱਚ ਪਾਣੀ ਪੀਣ ਵਾਲਾ ਹੋ ਜਾਣਾ ਸੀ। ਗ੍ਰਾਂਟ ਸਾਡੇ ਕੋਲ ਪਈ ਸੀਗੀ ਸਾਰੀ। ਇਹਨਾਂ ਨੇ ਜਾਣ ਬੁੱਝ ਕੇ ਵੀ ਜਿਹੜੇ ਸਰਪੰਚ ਆ, ਸਰਕਾਰ ਨੇ ਕੀ ਕੀਤਾ ਵੀ ਜਿਹੜੇ ਦੂਜੇ ਕਾਂਗਰਸੀ ਸਰਪੰਚ ਆ ਇਹਨਾਂ ਦਾ ਭੰਗ ਕਰ ਦਿਓ, ਜਿਹੜਾ ਵਿਕਾਸ ਦਾ ਕੰਮ ਨਾ ਕਰਾ ਸਕਣ।
ਤੇ ਪਾਰਕਾਂ ਦੀ ਡਿਮਾਂਡ ਵੀ ਹੈਗੀ ਜੀ ਇਲਾਕੇ 'ਚ?
ਪਾਰਕਾਂ ਦੀ ਇੱਦਾਂ ਵੀ ਸਾਡੇ ਜਿਹੜੀ ਧਰਮਸ਼ਾਲਾ ਆ ਉਹਦੇ ਵਿੱਚ ਅਸੀਂ ਪਾਰਕ ਦਾ ਉਹ ਕੀਤਾ ਸੀਗਾ ਤੇ ਨਾਲ ਉਹਦਾ ਜਿੰਮ ਲਵਾਉਣ ਦਾ, ਓਪਨ ਜਿੰਮ, ਉਹਦੀ ਕਾਂਗਰਸ ਪਾਰਟੀ ਨੇ ਸਾਨੂੰ ਗ੍ਰਾਂਟ ਦਿੱਤੀ ਸੀ, ਜਿਹੜੀ ਕਿ ਇਹਨਾਂ ਨੇ ਵਾਪਸ ਲੈ ਲਈ। ਹੁਣ ਐਮਪੀ ਸਾਹਿਬ ਤੋਂ ਦੁਬਾਰਾ ਲੈ ਕੇ ਉੱਥੇ ਜ਼ਰੂਰ ਬਣਾਵਾਂਗੇ।
ਮੈਡਮ ਕੀ ਸੰਦੇਸ਼ ਦੇ ਕੇ ਗਏ?
ਉਹ ਕਹਿੰਦੇ ਵੀ ਜਿੰਨਾ ਵੀ ਸਾਡਾ ਸਹਿਯੋਗ ਦੇਵਾਂਗੇ ਪੂਰਾ ਕੰਮ ਵਿਕਾਸ ਦੇ ਕੰਮਾਂ 'ਚ।
ਪਬਲਿਕ ਨੂੰ ਕੀ ਅਪੀਲ ਹੈ?
ਸਾਨੂੰ ਪੂਰੀ ਉਮੀਦ ਆ।
ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਹੈ ਤੁਹਾਡੀ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦੇ ਆ ਵੀ ਪਹਿਲੇ ਕੰਮ ਦੇ ਆਧਾਰ ਤੇ ਵੋਟ ਪਾਓ। ਜੇ ਅਸੀਂ ਕੰਮ ਨਹੀਂ ਕੀਤਾ ਤਾਂ ਬਿਲਕੁਲ ਵੋਟ ਨਾ ਪਾਓ। ਜੇ ਅਸੀਂ ਕੰਮ ਕੀਤਾ ਤਾਂ ਸਾਡੇ ਜਿਹੜੇ ਸਰਪੰਚ ਖੜਾਏ ਆ, ਕੈਂਡੀਡੇਟ ਜਿੰਨੇ ਵੀ ਮੈਂਬਰ ਪੰਚਾਇਤ ਖੜਾਏ ਆ, ਉਹਨਾਂ ਨੂੰ ਬਣਾਓ ਤਾਂ ਜਿਹੜਾ ਵਿਕਾਸ ਦਾ ਕੰਮ ਆ। ਕੋਈ ਨਵਾਂ ਬੰਦਾ ਬਣਾਓਗੇ, ਨਵੀਂ ਤਾਂ ਸਰਕਾਰ ਦੇਖ ਹੀ ਲਈ ਬਦਲਾਅ ਵਾਲੀ। 3 ਸਾਲ ਹੋ ਚੱਲੇ, ਕੀ ਕੀਤਾ? ਆਹ ਸੂਏ ਵਾਲੀ ਰੋਡ ਦਾ ਦੇਖ ਲਓ, ਕਿੱਡੇ ਕਿੱਡੇ ਪੱਚ ਨੇ। ਇੱਕ 500 ਰੁਪਏ ਦਾ ਵੀ ਕੰਮ ਨਹੀਂ ਸਾਡੇ ਪਿੰਡ ਲਈ ਕੀਤਾ 3 ਸਾਲਾਂ 'ਚ।
ਐਮਐਲਏ ਸਾਹਿਬ ਆਏ ਨਹੀਂ ਜੀ ਕਦੀ ਹਾਲ ਚਾਲ ਪੁੱਛਣ?
ਹਾਲ ਚਾਲ ਉਹ ਕਹਿੰਦੇ ਲੋੜ ਹੀ ਨਹੀਂ ਸਾਨੂੰ। ਉਹਨਾਂ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ। ਉਹਨਾਂ ਦੇ ਬੰਦੇ ਜਾਂਦੇ ਆ। ਅਸੀਂ ਵੀ ਬਹੁਤ ਵਾਰੀ ਅਪੀਲ ਕੀਤੀ ਸੀ ਵੀ ਆਹ ਸੜਕ ਬਣਾ ਦਿਓ, ਸਾਡੇ ਪਿੰਡ ਦਾ ਕੰਮ ਕਰਾ ਦਿਓ। ਉਹ ਜਿਹੜਾ ਚੱਲਦਾ ਕੰਮ ਉਹ ਬੰਦ ਕਰਾਏ ਪਏ।
ਇਸ ਵਾਰ ਲੱਗਦਾ ਵੀ ਲੋਕ ਸਾਥ ਦੇਣਗੇ?
ਪੂਰਾ ਸਾਥ ਦੇਣਗੇ, ਅੱਗੇ ਦਿੰਦੇ ਆਏ ਸੀ ਵੀ ਹੁਣ ਵੀ ਸਾਨੂੰ ਪੂਰੀ ਉਮੀਦ ਆ, ਲੋਕਾਂ ਤੇ ਪੂਰਾ ਵਿਸ਼ਵਾਸ ਰੱਖਦੇ ਆ।
ਕੀ ਨਾਮ ਹੈ?
ਮੇਰਾ ਨਾਮ ਸਿਕੰਦਰ ਸਿੰਘ।
ਇਹ ਕੈਂਡੀਡੇਟ ਨੇ ਸਰਪੰਚ ਜੀ ਦੇ।
ਹਾਂਜੀ, ਕੀ ਕਹਿਣਾ?
ਹਾਂਜੀ, ਸਰਦਾਰ ਲਾਲ ਸਿੰਘ ਜੀ ਸਰਪੰਚ, ਇਹਨਾਂ ਨੇ ਪਿੰਡ ਦਾ ਬਹੁਤ ਸੋਹਣਾ ਕੰਮ ਕੀਤਾ। ਜਿੰਨਾ ਵੀ ਰਹਿੰਦਾ, ਅੱਜ ਤੱਕ ਕੋਈ ਰਹਿੰਦਾ ਨਹੀਂ ਹੈ। ਜੋ ਵੀ ਰਹਿੰਦਾ ਹੁਣ ਬਾਕੀ ਕੀਤਾ ਜਾਵੇ।
ਤੁਸੀਂ ਕੀ ਕਰਨਾ ਚਾਹੁੰਦੇ ਹੋ ਜਿੱਤ ਕੇ?
ਜੋ ਵੀ ਇਹ ਕਹਿਣਗੇ ਉਹੀ ਸਾਰਾ ਕੰਮ ਹੋਊਗਾ ਜੀ।
ਮੈਡਮ ਆਏ ਸੀ, ਕੀ ਕਿੰਨਾ ਉਤਸ਼ਾਹ ਵਧਿਆ ਜੀ?
ਮੈਡਮ ਨੇ ਠੀਕ ਕਿਹਾ ਜੀ, ਜੋ ਵੀ ਕੰਮ ਰਹਿੰਦਾ ਉਸ ਵਾਸਤੇ ਅਸੀਂ ਗ੍ਰਾਂਟ ਦੇਵਾਂਗੇ।
ਪਬਲਿਕ ਨੂੰ ਕੀ ਅਪੀਲ ਹੈ ਵੋਟਰਾਂ ਨੂੰ?
ਪਰ ਪਬਲਿਕ ਨੂੰ ਭਰੋਸਾ ਜੀ।
ਕੀ ਕਹਿਣਾ ਚਾਹੋਗੇ, ਵੋਟਾਂ ਪਾ ਕੇ ਕਾਮਯਾਬ ਕਰ?
ਪੱਕਾ ਜੀ, ਵੋਟਾਂ 'ਚ ਕਾਮਯਾਬ ਕਰਨਗੇ। ਅਸੀਂ ਜਿਹੜਾ ਵੀ ਕੰਮ ਰਹਿੰਦਾ ਇਹਨਾਂ ਦੇ ਸਹਿਯੋਗ ਨਾਲ ਪੂਰਾ ਕਰਾਂਗੇ।
ਔਰ ਇੱਕ ਵਿਸ਼ਵਾਸ ਹੋਰ ਦਿਵਾਉਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜੇ ਕੋਈ ਐਮਪੀ ਪੂਰੀ ਤਨੋਂ ਮਨੋਂ ਸੇਵਾ ਕਰੂਗਾ ਔਰ ਲੁਧਿਆਣਾ ਹਲਕੇ ਦੇ ਵਿੱਚ, ਜਿਹਦੇ ਵਿੱਚ ਗਿੱਲ ਵੀ ਆਉਂਦਾ, ਦਾਖਾ ਵੀ ਆਉਂਦਾ, ਜਗਰਾਉਂ ਵੀ ਆਉਂਦਾ ਤੇ ਲੁਧਿਆਣਾ ਵੀ ਆਉਂਦਾ, ਇਹਦੇ ਹਰ ਪੱਖ ਦੇ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਹਰ ਮੁੱਦਾ ਪਾਰਲੀਮੈਂਟ ਦੇ ਵਿੱਚ ਚੱਕਿਆ ਜਾਊਗਾ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੇਖੋਗੇ ਇਹ ਗੱਲ। ਵੇਖੋ, ਫਿਲਹਾਲ ਕਿਤੇ ਵੀ ਫੰਡ ਦੀ ਲੋੜ ਹੋਈ, ਜ਼ਰੂਰ ਤੁਹਾਡੇ ਪਿੰਡ ਨੂੰ ਦਿੱਤਾ ਜਾਊਗਾ, ਡੈਫੀਨਿਟਲੀ।